ਉਹਦੇ ਚ ਮਨਜੀਤ ਸਿੰਘ ਬਿਲਾਸਪੁਰ ਆ ਜਿਹੜਾ ਐਮਐਲਏ ਇਸ ਟਾਈਮ ਨੇ ਅੱਜ, ਤਾਂ ਉਹਨਾਂ ਨੇ ਇਹਨਾਂ ਲੋਕਾਂ ਨੂੰ, ਲੋਕਲ ਲੋਕਾਂ ਨੂੰ, ਸਥਾਨਕ ਲੋਕਾਂ ਨੂੰ ਪੁੱਛਣ ਪੁੱਛਣ ਤੋਂ ਬਿਨਾਂ ਹੀ ਇਹ ਇਮਾਰਤ ਢਾਈ ਪਹਿਲਾਂ ਤਾਂ, ਉਸ ਤੋਂ ਬਾਅਦ ਨਗਰ ਪੰਚਾਇਤ ਦਾ ਦਫ਼ਤਰ ਦਾ ਜਿਹੜਾ ਨੀਂਹ ਪੱਥਰ ਰੱਖ ਕੇ ਤੋਂ ਚੱਲਦੇ ਬਗੇ। ਪਰ ਐਮਐਲਏ ਸਾਹਿਬ ਨੇ ਇੱਕ ਨਹੀਂ ਸੁਣੀ। ਜਦੋਂ ਸਾਡੇ ਨਾਲ ਵੀ ਗੱਲਬਾਤ ਹੋਈ ਤਾਂ ਐਮਐਲਏ ਸਾਹਿਬ ਕਹਿੰਦੇ ਕਿ ਪਹਿਲੀ ਗੱਲ ਤਾਂ ਮੈਨੂੰ ਇਹ ਨੀਂਹ ਪੱਥਰ ਦਾ ਪਤਾ ਨਹੀਂ ਵੀ ਕਦੋਂ ਮੈਂ ਕ- ਰੱਖਿਆ, ਕਾਹਦੇ ਵਾਸਤੇ ਆ, ਵੀ ਮੈਥੋਂ ਰਖਾਇਆ ਗਿਆ, ਮੈਂ ਤਾਂ ਰੱਖ ਕੇ ਚਲਾ ਆਇਆ। ਪਰ ਅੱਜ ਦੇ ਟਾਈਮ ਦੇ ਵਿੱਚ ਪਤਾ ਨਹੀਂ ਕੀ ਐਮਐਲਏ ਸਾਹਿਬ ਦੀ ਮਨਸ਼ਾ ਹੈ ਕਿ ਉਹਨੂੰ ਮਜ਼ਦੂਰਾਂ ਦੀਆਂ ਧਰਮਸ਼ਾਲਾ ਸਾਂਝੀਆਂ ਥਾਵਾਂ ਹੀ ਦੀਂਹਦੀਆਂ। ਜਿਵੇਂ ਪਹਿਲਾਂ ਲਤੀਫਪੁਰ ਦੇ ਵਿੱਚ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਘਰ ਢਾਹ ਤੇ, ਫਿਰ ਇੱਧਰ ਜਗਰਾਉਂ ਦੇ ਵਿੱਚ ਬੀਬੀ ਸਰਬਜੀਤ ਕੌਰ ਐਮਐਲਏ ਹੈ ਜਿਹੜੀ, ਉਹਨੇ ਕਿਸੇ ਦੀ ਕੋਠੀ ਤੇ ਕਬਜ਼ਾ ਕਰ ਲਿਆ। ਹੁਣ ਆ ਇੱਧਰ ਨੂੰ ਹੁੰਦੇ ਹੁੰਦੇ ਆ ਮਨਜੀਤ ਸਿੰਘ ਨੂੰ ਵੀ, ਬਿਲਾਸਪੁਰ ਵਾਲੇ ਨੂੰ, ਐਮਐਲਏ ਸਾਹਿਬ ਆ ਜੋ, ਉਹਨਾਂ ਨੂੰ ਇਹ ਉੱਠਿਆ ਕਿ ਆਹ ਜਗ੍ਹਾ ਜਿਹੜੀ ਇਹ ਪਈ ਹੈਗੀ ਆ, ਇਹ ਤੇ ਕਬਜ਼ਾ ਕਰ ਲਗੇ। ਜਿੱਦੇ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ ਇਹ ਗੇਟ ਤੇ ਲਗਭਗ ਦੋ ਡੇਢ ਦੋ ਢਾਈ ਸੌ ਬੰਦਾ ਜਿਹੜਾ ਉਹ ਨਾਅਰੇਬਾਜ਼ੀ ਕਰ ਰਿਹਾ ਸੀਗਾ ਕਿ ਇਹ ਸਾਂਝੀ ਜਗ੍ਹਾ ਤੇ ਤੁਸੀਂ ਨਗਰ ਪੰਚਾਇਤ ਦਾ ਦਫ਼ਤਰ ਨਾ ਬਣਾਓ, ਇਹ ਸਾਡੀ ਆਪਦੀ ਤੇ ਸਾਡੀ ਲੋਕਾਂ ਦੀ ਜਗ੍ਹਾ ਇਹਨੂੰ। ਦੇਖੋ ਜੀ, ਗੱਲ ਇਹ ਹੈਗੀ ਆ ਕਿ ਇੱਥੋਂ ਦੇ ਲੋਕ ਲਗਭਗ ਕੋਈ ਚਾਲੀ ਪੰਤਾਲੀ ਸਾਲ ਤੋਂ ਇਹ ਧਰਮਸ਼ਾਲਾ ਵਰਤ ਰਹੇ ਆ ਖੁਸ਼ੀਆਂ ਗਮੀਆਂ ਦੇ ਵਿੱਚ ਆਪਦੀਆਂ ਦੇ ਵਿੱਚ। ਤਾਂ ਇਹਦੇ 'ਚ ਚਾਹੀਦਾ ਤਾਂ ਐਮਐਲਏ ਸਾਹਿਬ ਨੂੰ, ਇੱਥੋਂ ਦਾ ਜਿਹੜਾ ਨਗਰ ਪੰਚਾਇਤ ਦਾ ਪ੍ਰਧਾਨ ਹੈ, ਇਹ ਸੀ ਕਿ ਇਹਨੂੰ ਹੋਰ ਡਿਵੈਲਪ ਕਰਕੇ ਇਹਨੂੰ ਕਮਿਊਨਿਟੀ ਹਾਲ ਦੇ ਵਿੱਚ ਬਦਲਿਆ ਜਾਂਦਾ। ਕੀਤੀ ਤੁਸੀਂ ਪੁੱਛਿਆ ਨਹੀਂਗਾ, ਦੁਬਾਰਾ ਲੋਕਾਂ ਨਾਲ ਗੱਲ ਨਹੀਂ ਕੀਤੀ। ਉਹ ਕਹਿੰਦਾ ਮੈਂ ਇਕੱਲੇ ਇਕੱਲੇ ਘਰ ਤੋਂ ਕਿਹਨੂੰ ਜਾ ਕੇ ਪੁੱਛਾਂ ਵੀ ਮੈਂ ਮੈਂ ਕੋਈ ਬਹੁਤ ਬਹੁਤੀ ਵੱਡੀ ਗੱਲ ਨਹੀਂ ਸਮਝਦਾ ਇਹ, ਮੈਂ ਬਸ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਪੁੱਛਣਾ, ਉਹਨੂੰ ਪੁੱਛ ਲਿਆ ਤੇ ਮੈਂ ਤਾਂ ਆਪਣਾ ਨੀਂਹ ਪੱਥਰ ਰੱਖਤਾ। ਤਾਂ ਆਮ ਆਦਮੀ ਪਾਰਟੀ ਜਿਹੜੀ ਕਿ ਚੋਣਾਂ ਤੋਂ ਪਹਿਲਾਂ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਆ ਕੇ ਰੋਟੀ ਬਾਟੀ ਸਾਂਝੀ ਕਰਦੀ ਰਹੀ ਆ, ਭਗਵੰਤ ਮਾਨ, ਸ਼੍ਰੀ ਭਗਵੰਤ ਮਾਨ ਜੀ ਆਪ ਆ ਜਿਹੜੇ, ਉਹ ਖੁਦ ਮਜ਼ਦੂਰਾਂ ਦੇ ਵਿਹੜਿਆਂ ਵਿੱਚ ਆ ਕੇ ਗੀਤ ਗਾਉਂਦੇ ਰਹੇ ਵੀ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇੱਥੋਂ ਤੱਕ ਇਹ ਵੀ ਕਹਿੰਦੇ ਰਹੇ ਆ ਕਿ ਜੇ ਕੋਈ ਸੰਸਥਾ ਜਾਂ ਕੋਈ ਜਗ੍ਹਾ ਅਸੀਂ ਜਾਂ ਕੋਈ ਇਮਾਰਤ ਬਣਾਉਣੀ, ਉਹਦੇ ਵਿੱਚ ਮਿਸਤਰੀਆਂ ਦੇ, ਮਜ਼ਦੂਰਾਂ ਦੇ ਨਾਂ ਸ਼ਾਮਲ ਕਰਾਂਗੇ। ਪਰ ਇਹਦੇ ਵਿੱਚ ਤਾਂ ਬਿਲਕੁਲ ਉਲਟ ਹੋਇਆ।
ਤੁਸੀਂ ਜੁੜੇ ਹੋਏ ਹੋ ਸੰਘਰਸ਼ ਦਾ ਸਟਰਗਲ ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਦੋ ਹਜ਼ਾਰ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਜੋ ਕਿ ਬਦਲਾਅ ਵਾਲੀ ਸਰਕਾਰ ਸੀ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਭਾਸ਼ਣਾਂ ਜਿਹੜੇ ਇੱਥੇ ਹੁੰਦੇ ਰਹੇ ਆ ਕਿ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਜਿਹੜਾ ਉਹ ਜ਼ਰੂਰ ਆਊਗਾ। ਤਾਂ ਇਸ ਟਾਈਮ ਨਿਹਾਲ ਸਿੰਘ ਵਾਲਾ ਖੜੇ ਹੋਏ ਆ, ਜਿੱਥੇ ਇੱਕ ਧਰਮਸ਼ਾਲਾ ਦਾ ਰੌਲਾ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਪਿਆ ਹੋਇਆ, ਤੇ ਸਾਰੀ ਗੱਲਬਾਤ ਕਰਾਂਗੇ ਵੀ ਪੂਰੇ ਦਾ ਪੂਰਾ ਮਾਮਲਾ ਕੀ ਆ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਵੀ ਮੌਜੂਦ ਆ ਤੇ ਪਿੰਡ ਦੇ ਜਿਹੜੇ ਵਸਨੀਕ ਆ, ਉਹ ਵੀ ਮੌਜੂਦ ਆ। ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਇਹ ਜੋ ਧਰਮਸ਼ਾਲਾ ਤੁਹਾਡੀ ਢਾਹ ਦਿੱਤੀ ਗਈ ਹੈ ਇਮਾਰਤ, ਕਦੋਂ ਬਣੀ ਸੀ ਤੇ ਇਹਦਾ ਰੌਲਾ ਕੀ ਹੈ?
ਇਹ ਜੀ ਮਜ਼੍ਹਬੀ ਸਿੱਖਾਂ ਦੇ ਸਾਡੇ ਗੜੇ ਸੀਗੇ ਜੀ, ਤੇ ਇੱਥੇ ਖਾ ਜਗ੍ਹਾ ਖਾਲੀ ਪਈ ਸੀ, ਸ਼ਾਮ ਰਾਤ ਦੀ ਜਗ੍ਹਾ ਹੈ।
ਹੂੰ ਹੂੰ
ਤੇ ਸਰਦਾਰ ਮਹਿੰਦਰ ਸਿੰਘ ਜੀ ਤੇ ਕੈਨੇਡਾ ਤੋਂ ਆਏ ਸੀਗੇ, ਉਹਨਾਂ ਨੇ ਸਾਨੂੰ ਕਿਹਾ ਵੀ ਇੱਥੇ ਖਾਲੀ ਪਈ, ਸਾਡੇ ਕੋਈ ਬਾ- ਜ- ਧਰਮਸ਼ਾਲਾ ਹੈ ਨਹੀਂ ਜੀ ਇੱਥੇ ਕੋਈ ਵੀ।
ਹੂੰ ਹੂੰ
ਹੁਣ ਵੀ ਇਹ ਨਹੀਂ ਮਜ਼੍ਹਬੀ ਸਿੱਖਾਂ ਦੀ ਕੋਈ ਧਰਮਸ਼ਾਲਾ, ਉਧਰ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਬਣ ਗਿਆ ਤੇ ਬਿ- ਬਿਲਕੁਲ ਕੁਛ ਵੀ ਨਹੀਂ।
ਹੂੰ
ਹਾਂਜੀ, ਤੇ ਉਹਨਾਂ ਨੇ ਸਾਨੂੰ ਬਣਾਤੀ ਹੈ ਉੱਨੀ ਸੌ ਬਿਆਸੀ ਦੇ ਵਿੱਚ ਬਿਲਡਿੰਗ ਖੜੀ ਕਰਤੀ, ਬਰਾਂਡਾ, ਦੋ ਕਮਰੇ।
ਹੂੰ ਹੂੰ
ਤੇ ਉੱਨੀ ਸੌ ਸਤਾਸੀ ਦੇ ਵਿੱਚ ਆ ਕੇ ਉਹਨਾਂ ਨੇ ਸਤਾਸੀ ਅਠਾਸੀ ਦੇ ਵਿੱਚ ਆ ਕੇ ਤਿਆਰ ਕਰਕੇ ਨੀਂਹ ਪੱਥਰ ਬਗਲ ਮਾਰ ਕੇ, ਗੇਟ ਲਾ ਕੇ ਨੀਂਹ ਪੱਥਰ ਧਰਤਾ।
ਹੂੰ
ਉਸ ਤੋਂ ਬਾਅਦ ਸਾਡੇ ਪ੍ਰੋਗਰਾਮ ਵਧੀਆ ਹੁੰਦੇ ਰਹੇ, ਵਿਆਹ ਸ਼ਾਦੀ, ਮੇਰੇ ਵੀ ਵਿਆਹ- ਅ- ਮੰਗਣਾ ਦਾ ਪ੍ਰੋਗਰਾਮ ਇੱਥੇ ਹੀ ਹੋਇਆ, ਮੇਰੇ ਦਾਦਾ ਜੀ ਦਾ ਭੋਗ ਸੀਗਾ, ਹੋਰ ਕਾਫੀ ਪ੍ਰੋਗਰਾਮ ਹੁੰਦੇ ਆ।
ਹੂੰ
ਜਦੋਂ ਹੁਣ ਖੁੱਲੀ ਜਗ੍ਹਾ ਪਰ- ਤੇ ਹੁਣੇ ਹਾਂ ਸਾਂਝੀ ਜਗ੍ਹਾ 'ਚ ਹੋਣੇ ਹੋਣੇ ਆ।
ਹੂੰ ਹਾਂਜੀ
ਜ਼ਿਮੀਂਦਾਰਾਂ ਭਰਾ ਦੇ ਸਾਡੇ ਅੱਧੇ ਘਰ ਇੱਧਰ ਆ, ਉਹ ਕਰਦੇ ਆ ਪ੍ਰੋਗਰਾਮ।
ਹੂੰ
ਤੇ ਉਸ ਤੋਂ ਬਾਅਦ ਹੀ ਸਰਦਾਰ ਜਗਦੀਪ ਸਿੰਘ ਕਟਰਾ ਜਦੋਂ ਪ੍ਰਧਾਨ ਬਣਿਆ ਉਹ, ਤੇ ਹੁਣ ਉਹਨਾਂ ਨੇ ਆ ਕੇ ਸਾਡੀ ਇਹ ਬਿਲਡਿੰਗ ਢਾਹ ਤੀ ਜੀ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਐਮਐਲਏ ਦੀ ਹਮਾਇਤ ਨਾਲ ਜੀ।
ਹੂੰ ਹੂੰ ਅੱਛਾ ਬਾਈ ਜੀ, ਇਹ ਇੱਥੇ ਜੋ ਦਫ਼ਤਰ ਬਣਨਾ ਹੈਗਾ, ਨਗਰ ਪੰਚਾਇਤ ਦਾ ਜੋ ਦਫ਼ਤਰ ਬਣਨਾ ਹੈਗਾ, ਇਹ ਉਹਨਾਂ ਨੇ ਉਹ ਜਿਹੜਾ ਨੀਂਹ ਪੱਥਰ ਰੱਖਿਆ ਹੋਇਆ, ਕਿ ਕੀ ਕਾਰਨ ਹੈਗਾ ਵੀ ਇਹੀ ਧਰਮਸ਼ਾਲਾ ਢਾਹ ਕੇ ਇੱਥੇ ਦਫ਼ਤਰ ਕਿਉਂ ਬਣਾਇਆ ਜਾ ਰਿਹਾ?
ਹੋਰ ਪੁੱਛ ਲਓ।
ਦੇਖੋ ਜੀ, ਗੱਲ ਇਹ ਹੈਗੀ ਆ ਕਿ ਇੱਥੋਂ ਦੇ ਲੋਕ ਲਗਭਗ ਕੋਈ ਚਾਲੀ ਪੰਤਾਲੀ ਸਾਲ ਤੋਂ ਇਹ ਧਰਮਸ਼ਾਲਾ ਵਰਤ ਰਹੇ ਆ ਖੁਸ਼ੀਆਂ ਗਮੀਆਂ ਦੇ ਵਿੱਚ ਆਪਦੀਆਂ ਦੇ ਵਿੱਚ। ਤਾਂ ਇਹਦੇ 'ਚ ਚਾਹੀਦਾ ਤਾਂ ਐਮਐਲਏ ਸਾਹਿਬ ਨੂੰ, ਇੱਥੋਂ ਦਾ ਜਿਹੜਾ ਨਗਰ ਪੰਚਾਇਤ ਦਾ ਪ੍ਰਧਾਨ ਹੈ, ਇਹ ਸੀ ਕਿ ਇਹਨੂੰ ਹੋਰ ਡਿਵੈਲਪ ਕਰਕੇ ਇਹਨੂੰ ਕਮਿਊਨਿਟੀ ਹਾਲ ਦੇ ਵਿੱਚ ਬਦਲਿਆ ਜਾਂਦਾ ਤਾਂ ਕਿ ਲੋਕ ਆਪਦੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰ ਸਕਦੇ।
ਹੂੰ
ਪਰ ਅੱਜ ਦੇ ਟਾਈਮ ਦੇ ਵਿੱਚ ਪਤਾ ਨਹੀਂ ਕੀ ਐਮਐਲਏ ਸਾਹਿਬ ਦੀ ਮਨਸ਼ਾ ਹੈ ਕਿ ਉਹਨੂੰ ਮਜ਼ਦੂਰਾਂ ਦੀਆਂ ਧਰਮਸ਼ਾਲਾ ਸਾਂਝੀਆਂ ਥਾਵਾਂ ਹੀ ਦੀਂਦੀਆਂ। ਜਿਵੇਂ ਪਹਿਲਾਂ ਲਤੀਫਪੁਰ ਦੇ ਵਿੱਚ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਘਰ ਢਾਹ ਤੇ, ਫਿਰ ਇੱਧਰ ਜਗਰਾਉਂ ਦੇ ਵਿੱਚ ਬੀਬੀ ਸਰਬਜੀਤ ਕੌਰ ਐਮਐਲਏ ਹੈ ਜਿਹੜੀ, ਉਹਨੇ ਕਿਸੇ ਦੀ ਕੋਠੀ ਤੇ ਕਬਜ਼ਾ ਕਰ ਲਿਆ।
ਹੂੰ ਹੂੰ ਹੂੰ
ਹੁਣ ਆ ਇੱਧਰ ਨੂੰ ਹੁੰਦੇ ਹੁੰਦੇ ਆ ਮਨਜੀਤ ਸਿੰਘ ਨੂੰ ਵੀ, ਬਿਲਾਸਪੁਰ ਵਾਲੇ ਨੂੰ, ਐਮਐਲਏ ਸਾਹਿਬ ਆ ਜੋ, ਉਹਨਾਂ ਨੂੰ ਇਹ ਉੱਠਿਆ ਕਿ ਆਹ ਜਗ੍ਹਾ ਜਿਹੜੀ ਇਹ ਪਈ ਹੈਗੀ ਆ, ਇਹ ਤੇ ਕਬਜ਼ਾ ਕਰ ਲਗੇ।
ਹੂੰ
ਜਦ ਕਿ ਬਿਆਸੀ ਦੀ ਇਹ ਧਰਮਸ਼ਾਲਾ ਉੱਨੀ ਸੌ ਬਿਆਸੀ ਦੀ ਬਣੀ ਹੋਈ ਸੀਗੀ, ਸਤਾਸੀ ਅਠਾਸੀ ਦੇ ਵਿੱਚ ਇਹਦਾ ਨੀਂਹ ਪੱਥਰ ਜਿਹੜਾ ਮਹਿੰਦਰ ਸਿੰਘ ਪੁੱਤਰ ਮੰਗਲ ਸਿੰਘ ਨੇ ਰੱਖਤਾ ਸੀਗਾ।
ਹੂੰ
ਉਸ ਤੋਂ ਬਾਅਦ ਇੱਥੋਂ ਦੀ ਵਸਨੀਕ ਆ, ਨਾਲ ਹੀ ਘਰ ਆ ਹੁਣ ਬਾਹਰ ਆ ਉਹ। ਤਾਂ ਦੇਖਿਆ ਜਾਵੇ ਕਿ ਚਾਹੀਦਾ ਤਾਂ ਇਹ ਸੀ ਕਿ ਸਰਕਾਰ ਨੂੰ ਹੋਰ ਇਹ ਡਿਵੈਲਪ ਕਰਦੇ, ਪਰ ਉਹਦੇ 'ਚ ਮਨਜੀਤ ਸਿੰਘ ਬਿਲਾਸਪੁਰ ਆ ਜਿਹੜਾ ਐਮਐਲਏ ਇਸ ਟਾਈਮ ਨੇ ਅੱਜ, ਤਾਂ ਉਹਨਾਂ ਨੇ ਇਹਨਾਂ ਲੋਕਾਂ ਨੂੰ, ਲੋਕਲ ਲੋਕਾਂ ਨੂੰ, ਸਥਾਨਕ ਲੋਕਾਂ ਨੂੰ ਪੁੱਛਣ ਪੁੱਛਣ ਤੋਂ ਬਿਨਾਂ ਹੀ ਇਹ ਇਮਾਰਤ ਢਾਈ ਪਹਿਲਾਂ ਤਾਂ, ਉਸ ਤੋਂ ਬਾਅਦ ਨਗਰ ਪੰਚਾਇਤ ਦਾ ਦਫ਼ਤਰ ਦਾ ਜਿਹੜਾ ਨੀਂਹ ਪੱਥਰ ਰੱਖ ਕੇ ਤੋਂ ਚੱਲਦੇ ਵਗੇ।
ਹੂੰ
ਉਸ ਤੋਂ ਬਾਅਦ ਅੱਜ ਦੇ ਟਾਈਮ ਦੇ ਵਿੱਚ ਅਠਾਰਾਂ ਦਿਨ ਹੋ ਗਏ ਧਰਨਾ ਲੱਗੇ ਨੂੰ। ਜਿੱਦੇ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ, ਇਹ ਗੇਟ ਤੇ ਲਗਭਗ ਦੋ ਡੇਢ ਦੋ ਢਾਈ ਸੌ ਬੰਦਾ ਜਿਹੜਾ ਉਹ ਨਾਅਰੇਬਾਜ਼ੀ ਕਰ ਰਿਹਾ ਸੀਗਾ ਕਿ ਸਾਂਝੀ ਜਗ੍ਹਾ ਤੇ ਤੁਸੀਂ ਨਗਰ ਪੰਚਾਇਤ ਦਾ ਦਫ਼ਤਰ ਨਾ ਬਣਾਓ, ਇਹ ਸਾਡੀ ਆਪਦੀ ਤੇ ਸਾਡੀ ਲੋਕਾਂ ਦੀ ਜਗ੍ਹਾ, ਇਹਨੂੰ ਜਿਵੇਂ ਆਪਾਂ ਕਹਿ ਦਈਏ ਕਿ ਇਹ ਸਾਡੇ ਦੁੱਖ ਸੁੱਖ ਵਾਸਤੇ ਇਹ ਜਗ੍ਹਾ ਬਣੀ ਹੋਈ, ਨਾ ਕਿ ਕਿਸੇ ਦਫ਼ਤਰ ਵਾਸਤੇ ਆ। ਪਰ ਐਮਐਲਏ ਸਾਹਿਬ ਨੇ ਇੱਕ ਨਹੀਂ ਸੁਣੀ। ਜਦੋਂ ਸਾਡੇ ਨਾਲ ਵੀ ਗੱਲਬਾਤ ਹੋਈ ਤਾਂ ਐਮਐਲਏ ਸਾਹਿਬ ਕਹਿੰਦੇ ਕਿ ਪਹਿਲੀ ਗੱਲ ਤਾਂ ਮੈਨੂੰ ਇਹ ਨੀਂਹ ਪੱਥਰ ਦਾ ਪਤਾ ਨਹੀਂ ਵੀ ਕਦੋਂ ਮੈਂ ਕ- ਰੱਖਿਆ, ਕਾਹਦੇ ਵਾਸਤੇ ਆ, ਵੀ ਮੈਥੋਂ ਰਖਾਇਆ ਗਿਆ, ਮੈਂ ਤਾਂ ਰੱਖ ਕੇ ਚਲਾ ਆਇਆ। ਅਸੀਂ ਵਾਰ ਦੁਬਾਰਾ ਪੁੱਛਣ ਦੀ ਕੋਸ਼ਿਸ਼ ਕੀਤੀ, ਤੁਸੀਂ ਪੁੱਛਿਆ ਨਹੀਂਗਾ, ਦੁਬਾਰਾ ਲੋਕਾਂ ਨਾਲ ਗੱਲ ਨਹੀਂ ਕੀਤੀ। ਉਹ ਕਹਿੰਦਾ ਮੈਂ ਇਕੱਲੇ ਇਕੱਲੇ ਘਰ ਤੋਂ ਕਿਹਨੂੰ ਜਾ ਕੇ ਪੁੱਛਾਂ, ਵੀ ਮੈਂ ਮੈਂ ਕੋਈ ਬਹੁਤ ਬਹੁਤੀ ਵੱਡੀ ਗੱਲ ਨਹੀਂ ਸਮਝਦਾ ਇਹ, ਮੈਂ ਬਸ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਪੁੱਛਣਾ, ਉਹਨੂੰ ਪੁੱਛ ਲਿਆ ਤੇ ਮੈਂ ਤਾਂ ਆਪਣਾ ਨੀਂਹ ਪੱਥਰ ਰੱਖਤਾ। ਤਾਂ ਇਹਦੇ 'ਚ ਆਮ ਆਦਮੀ ਪਾਰਟੀ ਜਿਹੜੀ ਕਿ ਚੋਣਾਂ ਤੋਂ ਪਹਿਲਾਂ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਆ ਕੇ ਰੋਟੀ ਬਾਟੀ ਸਾਂਝੀ ਕਰਦੀ ਰਹੀ ਆ, ਭਗਵੰਤ ਮਾਨ, ਸ਼੍ਰੀ ਭਗਵੰਤ ਮਾਨ ਜੀ ਆਪ ਆ ਜਿਹੜੇ ਉਹ ਖੁਦ ਮਜ਼ਦੂਰਾਂ ਦੇ ਵਿਹੜਿਆਂ ਵਿੱਚ ਆ ਕੇ ਗੀਤ ਗਾਉਂਦੇ ਰਹੇ ਵੀ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇੱਥੋਂ ਤੱਕ ਇਹ ਵੀ ਕਹਿੰਦੇ ਰਹੇ ਆ ਕਿ ਜੇ ਕੋਈ ਸੰਸਥਾ ਜਾਂ ਕੋਈ ਜਗ੍ਹਾ ਅਸੀਂ ਜਾਂ ਕੋਈ ਇਮਾਰਤ ਬਣਾਉਣੀ, ਉਹਦੇ ਵਿੱਚ ਮਿਸਤਰੀਆਂ ਦੇ, ਮਜ਼ਦੂਰਾਂ ਦੇ ਨਾਂ ਸ਼ਾਮਲ ਕਰਾਂਗੇ। ਪਰ ਇਹਦੇ ਵਿੱਚ ਤਾਂ ਬਿਲਕੁਲ ਉਲਟ ਹੋਇਆ। ਉਲਟ ਕੀ ਹੋਇਆ ਕਿ ਮਜ਼ਦੂਰਾਂ ਦੀ ਧਰਮਸ਼ਾਲਾ ਹੈ, ਤਾਂ ਜਿਹੜਾ ਨਗਰ ਪੰਚਾਇਤ ਦਾ ਦਫ਼ਤਰ ਆਮ ਆਦਮੀ ਪਾਰਟੀ ਬਣਾ ਰਹੀ ਹੈਗੀ ਆ। ਤਾਂ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਇੱਥੋਂ ਤੱਕ ਆ ਕਿ ਇੱਥੇ ਬੀਬੀਆਂ ਬੈਠੀਆਂ, ਉਹਨਾਂ ਦੇ ਘਰਾਂ ਵਾਲਿਆਂ ਨੂੰ ਧਮਕੀਆਂ ਜਾਣ ਲੱਗੀਆਂ ਵੀ ਜੇ ਤੁਸੀਂ ਉੱਥੋਂ ਨਾ ਉੱਠੇ ਤਾਂ ਇਹਦਾ ਹਸ਼ਰ ਮਾੜਾ ਹੋਊਗਾ, ਤੁਹਾਨੂੰ ਤੁਹਾਡੇ ਤੇ ਪਰਚੇ ਕਰਾਂਗੇ, ਤੁਹਾਡੇ ਤੇ ਅਸੀਂ ਤੁ- ਤੁਹਾਨੂੰ ਅਸੀਂ ਜੇਲ੍ਹ ਭੇਜਾਂਗੇ। ਇੱਥੋਂ ਤੱਕ ਨੌਬਤ ਆਮ ਆਦਮੀ ਪਾਰਟੀ ਦੀ ਹੈਗੀ। ਪਰ ਇਹ ਲੋਕ ਡਟੇ ਹੋਏ ਆ ਔਰ ਅਸੀਂ ਆਪਦੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਇਸ ਜ਼ਿਲ੍ਹੇ ਦੇ ਵਿੱਚ ਅਸੀਂ ਵੀਹ ਤਰੀਕ ਨੂੰ ਸ਼ਾਮਲ ਹੋਏ ਡੇਢ ਸੌ ਬੰਦਾ ਲੈ ਕੇ। ਅੱਜ ਦੇ ਟਾਈਮ ਦੇ ਵਿੱਚ ਅਸੀਂ ਇਹਨਾਂ ਨੂੰ ਹਮਾਇਤ ਵੀ ਦੇ ਰਹੇ ਹਾਂ ਔਰ ਅਸੀਂ ਕਹਿ ਰਹੇ ਹਾਂ ਕਿ ਅੱਜ ਜਦੋਂ ਐਸਡੀਐਮ ਸਾਹਿਬ ਨੇ ਸਾਨੂੰ ਬੁਲਾਇਆ ਤਾਂ ਐਸਡੀਐਮ ਨੇ ਸਾਹਿਬ ਨੇ ਸਾਨੂੰ ਸਾਫ਼ ਕਹਿਤਾ ਕਿ ਅਸੀਂ ਪੰਤਾਲੀ ਲਵਾ ਦਿਆਂਗੇ ਇੱਥੇ। ਅਸੀਂ ਕਿਹਾ ਜੀ ਦੇਖੋ, ਇਹ ਮਜ਼ਦੂਰਾਂ ਦਾ ਮਾਮਲਾ ਹੈ, ਮਜ਼ਦੂਰਾਂ ਦੀ ਧਰਮਸ਼ਾਲਾ ਹੈ, ਮਜ਼ਦੂਰ ਪੰਤਾਲੀ ਸਾਲਾਂ ਤੋਂ ਇਹਨੂੰ ਵਰਤ ਰਹੇ ਆ ਜਗ੍ਹਾ ਨੂੰ, ਇਹਨੂੰ ਤੁਸੀਂ ਡਿਵੈਲਪ ਕਰੋ, ਮਜ਼ਦੂਰਾਂ ਦੀ ਤੁਸੀਂ ਹੋਰ ਇਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਵਾਧਾ ਕਰ ਸਕਦੇ ਹਾਂ। ਪਰ ਉਹਨਾਂ ਨੇ ਕਿਹਾ ਕਿ ਗੋਲ-ਮੋਲ ਗੱਲਾਂ ਕਰਕੇ ਸਾਡੇ ਨਾਲ ਉਹਨਾਂ ਨੇ ਵੀ ਖਹਿੜਾ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੇ ਇੱਕ ਸੁਝਾਅ ਧਮਕੀ ਵੀ ਦਿੱਤੀ ਸਾਨੂੰ ਵੀ ਦੇਖੋ ਜੀ, ਇੱਥੇ ਪੰਤਾਲੀ ਲੱਗ ਜਾਊ, ਪਰਚੇ ਹੋਣਗੇ। ਤਾਂ ਅਸੀਂ ਕਿਹਾ ਜੀ ਪੰਤਾਲੀ ਲਾਓ ਚਾਹੇ ਪਰਚੇ ਕਰੋ, ਇਹ ਅਸੀਂ ਸਾਡੇ ਮਜ਼ਦੂਰ ਭਾਈਚਾਰੇ ਦੀ ਸਾਂਝੀ ਜਗ੍ਹਾ ਧਰਮਸ਼ਾਲਾ ਹੈ, ਇਹ ਤੇ ਅਸੀਂ ਕਬਜ਼ਾ ਨਗਰ ਪੰਚਾਇਤ ਦਾ ਹੋਣ ਨਹੀਂ ਦੇਣਾ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਇੱਥੋਂ ਦੇ, ਉਹ ਆਪ ਮਜ਼ਦੂਰਾਂ ਚੋਂ ਨੇ, ਮਜ਼੍ਹਬੀ ਸਿੱਖ ਨੇ, ਪਰ ਪਤਾ ਨਹੀਂ ਕਿਉਂ ਉਹਨਾਂ ਦੇ ਪ- ਦਿਮਾਗ ਦੇ ਵਿੱਚ ਆ ਗਈ ਗੱਲ, ਪਤਾ ਨਹੀਂ ਕਿਉਂ ਉਹ ਉਸ ਜਮਾਤ ਚੋਂ, ਮਜ਼ਦੂਰ ਜਮਾਤ ਚੋਂ ਸਮਝਣ ਦੀ ਬਜਾਏ ਉਹ ਦੋ ਸੌ ਢਾਈ ਸੌ ਕਿੱਲੇ ਵਾਲੇ ਬੰਦੇ ਦਾ ਪੱਖ ਪੂਰ ਰਹੇ ਆ। ਔਰ ਤੁਸੀਂ ਹੋਰ ਦੇਖੋ ਕਿ ਮਜ਼ਦੂਰਾਂ ਦੀ ਗੱਲ ਸੁਣਨ ਤੱਕ ਆ ਜਿਹੜਾ ਮਨਜੀਤ ਸਿੰਘ ਬਿਲਾਸਪੁਰ ਤਿਆਰ ਨਹੀਂ ਹੈਗਾ। ਔਰ ਜਿੱਦਾਂ ਅਸੀਂ ਗੱਲਬਾਤ ਕਰਨ ਵਾਸਤੇ ਸਾਨੂੰ ਬੁਲਾਇਆ ਤਾਂ ਅਸੀਂ ਐਮਐਲਏ ਸਾਹਿਬ ਨੂੰ ਕਿਹਾ ਕਿ ਸਤਿਕਾਰਯੋਗ ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਵਿੱਚ ਆ ਕੇ ਤੁਸੀਂ ਵਿਸ਼ਵਾਸ ਤਾਂ ਦਿਵਾਓ, ਜੋ ਕੁਝ ਕਰਨਾ ਚਾਹੁੰਦੇ ਤੁਸੀਂ ਦੱਸੋ ਤਾਂ ਸਹੀ।
ਹੂੰ
ਉਹਨਾਂ ਨੇ ਆਉਣ ਤੋਂ ਕੋਰਾ ਨਾ ਕਰ ਦਿੱਤੀ ਕਿ ਅਸੀਂ ਨਗਰ ਪੰਚਾਇਤ ਦਾ ਦਫ਼ਤਰ ਬਣਾਉਣਾ ਤਾਂ ਬਣਾਉਣਾ ਹੈ। ਤਾਂ ਅਸੀਂ ਐਲਾਨ ਕੀਤਾ ਇੱਥੇ ਔਰ ਸਾਰੇ ਸਾਥੀਆਂ ਨਾਲ, ਭੈਣਾਂ ਭਰਾਵਾਂ ਨਾਲ ਮਿਲ ਕੇ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੁਜ਼ਾਹਰਾ ਜਿਹੜਾ ਨਿਹਾਲ ਸਿੰਘ ਵਾਲੇ ਦੇ ਵਿੱਚ ਹੋਰ ਜਥੇਬੰਦੀਆਂ ਨੂੰ ਲੈ ਕੇ ਵੀ ਕਰਾਂਗੇ, ਔਰ ਜਿਹੜੀ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਆ ਉਹਦੇ ਖਿਲਾਫ ਲੋਕ ਆ ਜਿਹੜੇ ਖੜੇ ਹੋਣਗੇ, ਉਹਦੇ ਖਿਲਾਫ ਆ ਜਿਹੜਾ ਲੋਕ ਮੁਜ਼ਾਹਰਾ ਕਰਨਗੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਦੇ ਖਿਲਾਫ ਅਸੀਂ ਮੁਜ਼ਾਹਰਾ ਕਰਨ ਜਾ ਰਹੇ ਹੈਗੇ ਹਾਂ।
ਨਹੀਂ, ਅੱਜ ਦੀ ਮੀਟਿੰਗ ਜਿਹੜੀ ਤੁਹਾਡੀ ਐਸਡੀਐਮ ਸਾਹਿਬ ਦੇ ਨਾਲ ਹੋਈ ਆ, ਉਹਦੇ ਵਿੱਚ ਤੁਹਾਨੂੰ ਇਹਦਾ ਕੋਈ ਬਦਲਵਾਂ ਰੂਪ ਨਹੀਂ ਦਿੱਤਾ ਵੀ ਤੁਹਾਨੂੰ ਜਗ੍ਹਾ ਹੋਰ ਪਾਸੇ ਦੇ ਦਈਏ ਕਿ?
ਉਹਦੇ 'ਚ ਐਸਡੀਐਮ ਸਾਹਿਬ ਨੇ ਸਾਨੂੰ ਕੋਈ ਬਦਲਵਾਂ ਰੂਪ ਨਹੀਂ ਦਿੱਤਾ, ਸਿਰਫ ਗੱਲੀਂ ਬਾਤੀਂ, ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਨੇ, ਉਹ ਵੀ ਚੁਟਕਲੇ ਸੁਣਾ ਕੇ ਸਾਰ ਦਿੰਦੇ ਆ। ਔਰ ਜਿਹੜਾ ਇਸ ਧਰਮਸ਼ਾਲਾ ਤੇ ਕਬਜ਼ਾ ਹੋਇਆ ਉਹ ਪ੍ਰਸ਼ਾਸਨ ਦੀ, ਐਸਡੀਐਮ ਦੀ, ਹੋਰ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੋਇਆ, ਨਾ ਕਿ ਇਕੱਲੇ ਮਨਜੀਤ ਸਿੰਘ ਬਿਲਾਸਪੁਰ ਜਾਂ ਇੱਥੋਂ ਦੇ ਪ੍ਰਧਾਨ ਦੇ ਕਰਕੇ ਹੋਇਆ। ਇਸ ਕਰਕੇ ਸਾਰਾ ਕੁਝ ਰਲਿਆ ਮਿਲਿਆ ਔਰ ਅਸੀਂ ਇੱਥੇ ਅਠਾਰਾਂ ਦਿਨਾਂ ਤੋਂ ਧਰਨਾ ਲਾ ਕੇ ਬੈਠੇ ਆ। ਅਸੀਂ ਐਲਾਨ ਵੀ ਕਰਦੇ ਹਾਂ ਕਿ ਅਸੀਂ ਸਾਡੇ ਤੇ ਪਰਚੇ ਪਾਓ, ਜੋ ਮਰਜ਼ੀ ਕਰੋ, ਅਸੀਂ ਇਹ ਧਰਮਸ਼ਾਲਾ ਛੱਡਾਂਗੇ ਨਹੀਂ, ਕਿਉਂਕਿ ਸਾਡੀ ਇਹ ਮਜ਼੍ਹਬੀ ਸਿੱਖਾਂ ਦੀ ਬਾਬਾ ਜੀਵਨ ਸਿੰਘ ਦੀ ਧਰਮਸ਼ਾਲਾ ਹੈ।
ਨਹੀਂ ਪ੍ਰਧਾਨ ਜੀ, ਉਹਨਾਂ ਨੇ ਨੀਂਹ ਪੱਥਰ ਆਲਰੇਡੀ ਰੱਖਤਾ ਇੱਥੇ, ਕੀ ਲੱਗਦਾ ਫਿਰ ਨੀਂਹ ਪੱਥਰ ਤਾਂ ਰੱਖਤਾ, ਉਸਾਰੀ ਵੀ ਸ਼ੁਰੂ ਕਰਾ ਸਕਦੇ ਆ?
ਦੇਖੋ, ਅਸੀਂ ਆਪਦੇ ਲੋਕਾਂ ਨਾਲ ਗੱਲ ਕਰਕੇ ਵੱਡਾ ਜਿੱਦੇ ਮੁਜ਼ਾਹਰਾ ਕੀਤਾ ਸੀ ਨੀਂਹ ਪੱਥਰ ਵੀ ਫਿਰ ਇਹਨੂੰ ਪੱਟਾਂਗੇ, ਪਰਚੇ ਕਰਨੇ, ਜੇਲ੍ਹ ਭੇਜਣਾ, ਉਹ ਫਿਰ ਸਰਕਾਰ ਆਪਦਾ ਦੇਖੇ। ਅਸੀਂ ਇੱਥੇ ਆਪਦੀ ਧਰਮਸ਼ਾਲਾ ਖਤਮ ਨਹੀਂ ਹੋਣ ਦੇਣੀ, ਕਿਉਂਕਿ ਸਾਡੇ ਦੁੱਖਾਂ ਸੁੱਖਾਂ ਦੇ ਵਿੱਚ ਇਹ ਖੁੱਲੀ ਜਗ੍ਹਾ, ਮਜ਼ਦੂਰਾਂ ਦੇ ਘਰ ਬਹੁਤ ਭੀੜੇ ਆ। ਪੰਜਾਹ ਪੰਤਾਲੀ ਸਾਲਾਂ ਤੋਂ ਇਹ ਧਰਮਸ਼ਾਲਾ ਸਾਡੇ ਮਜ਼ਦੂਰਾਂ ਕੋਲ ਹੈ, ਜਦ ਕਿ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਕਰਕੇ ਇਹਨੂੰ ਆ ਜਿਹੜਾ ਖਤਮ ਕੀਤਾ ਜਾ ਰਿਹਾ। ਇੱਥੇ ਨਗਰ ਪੰਚਾਇਤ ਦਾ ਦਫ਼ਤਰ ਬਣਾਉਣ ਦੀਆਂ ਯੋਜਨਾਵਾਂ ਕੀਤੀਆਂ ਜਾ ਰਹੀਆਂ।
ਧੰਨਵਾਦ।
ਸ਼ੁਕਰੀਆ ਜੀ।